ਲੁਧਿਆਣਾ ਨਗਰ ਨਿਗਮ ਵੱਲੋਂ ਲੁਧਿਆਣਾ ਸ਼ਹਿਰ ਵਿੱਚ ਸੀਲ ਕੀਤੀਆਂ ਦੁਕਾਨਾਂ ਦਾ ਮਾਮਲਾ ਹੁਣ ਭਖਦਾ ਜਾ ਰਿਹਾ ਹੈ, ਜਿਸ ਤੇ ਸਿਆਸਤ ਤੇਜ਼ ਹੋ ਗਈ ਹੈ। ਇਸ ਮਾਮਲੇ ਵਿੱਚ ਦੱਸ ਦਈਏ ਕਿ ਨਗਰ ਨਿਗਮ ਨੇ ਦੁਕਾਨਾਂ ਸੀਲ ਕੀਤੀਆਂ ਸਨ, ਪਰ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਨੇ ਉਹ ਦੁਕਾਨਾਂ ਜਾ ਕੇ ਖੁਲਵਾ ਦਿੱਤੀਆਂ ਸਨ, ਜਿਸ ਤੋਂ ਬਾਅਦ ਕਾਂਗਰਸ ਦੇ ਆਗੂ ਰਵਨੀਤ ਸਿੰਘ ਬਿੱਟੂ ਨੇ ਆਪ ਤੇ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਸੈਟਿੰਗ ਨਹੀਂ ਤਾਂ ਹੋਰ ਕੀ ਹੈ? ਕੀ ਇਹ ਨਗਰ ਨਿਗਮ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਸਭ ਹੋ ਰਿਹਾ ਹੈ? ਰਵਨੀਤ ਬਿੱਟੂ ਨੇ ਇਸ ਪੂਰੇ ਮਾਮਲੇ ਤੇ ਸਵਾਲ ਉਠਾਉਂਦੇ ਜਵਾਬ ਦੀ ਮੰਗ ਕੀਤੀ ਹੈ।
ਠੀਕ ਆ, ਕੋਰਟ 'ਚ ਗਏ ਨੇ ਤੇ ਕੋਰਟ 'ਚ ਜਿਹੜਾ ਡਿਬੇਟ ਇੱਥੇ ਹੋਣਾ ਸੀ ਉਹ ਡਿਬੇਟ ਕੋਰਟ 'ਚ ਹੋ ਜਾਊਗਾ ਹੁਣ। ਇਹ 'ਚ ਤਾਂ ਕੋਈ ਵੱਡੀ ਗੱਲ ਨਹੀਂ, ਕੋਰਟ ਸਭ ਦੇ ਲਈ ਆ।
ਪਰ ਲੱਗਦਾ ਵਾ ਸਰ ਕਿ ਆਪਸੀ ਅਹ, ਰੰਜਿਸ਼ ਜਿਹੜੀ ਆ ਹੁਣ ਚੱਲਦੀ ਪਈ ਹੈ, ਵਾਰ
ਜਿੱਦਾਂ ਮੁੱਖ ਮੰਤਰੀ ਬੋਲ ਰਹੇ ਨੇ, ਨਿੱਜੀ ਸ਼ਬਦਾਵਲੀ ਜਿਹੜੀ ਚੱਲਦੀ ਹੈ, ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ
ਦੇਖੋ,
ਪਲਟਵਾਰ।
ਰਾਜਨੀਤੀ ਦਾ ਮਿਆਰ ਗਿਰ ਰਿਹਾ ਇਹਦੇ ਨਾਲ।
ਇੱਕ ਮਿਆਰ ਕਿਹਨੇ ਦੇਖ ਦੇਖਣਾ ਹੈ, ਕੌਣ ਇਸ ਦਾ ਪੈਮਾਨਾ, ਕੌਣ ਪੈਮਾਨਾ ਕੌਣ ਲਾਊਗਾ?
ਜਨਤਾ ਹੂੰ
ਲੋਕ ਨਾ। ਤੇ ਜਿਹੋ ਜਿਹੇ ਲੋਕ ਲੀਡਰ ਭੇਜਣਗੇ, ਜਿਹੋ ਜਿਹੇ ਲੋਕ ਆਗੂ ਚੁਣਨਗੇ, ਉਹੋ ਜਿਹਾ ਹੀ ਮਿਆਰ ਹੋਏਗਾ।
ਤੁਹਾਡੇ ਕਹਿਣ ਦਾ ਮਤਲਬ ਕਿ ਲੋਕਾਂ ਨੇ ਲੀਡਰ ਸਹੀ ਨਹੀਂ ਚੁਣਿਆ ਸੀ?
ਨਹੀਂ ਨਹੀਂ, ਮੈਂ ਨਹੀਂ ਇਹ ਗੱਲ ਕਹਿੰਦਾ। ਮੈਂ ਕੌਣ ਹੁੰਨਾ ਇਹ ਗੱਲ ਕਹਿਣ ਵਾਲਾ? ਮੈਂ ਕਹਿਣਾ ਵੀ ਤੁਸੀਂ ਗੱਲ ਕੀਤੀ ਵੀ ਲੀਡਰਾਂ ਦੀ, ਲੀਡਰ ਨੂੰ ਕੌਣ ਚੁਣਦਾ ਹੈ? ਲੋਕ। ਤੇ ਇਸ ਕਰਕੇ ਜੋ ਜੋ ਵੀ ਕੁਝ ਪਰੋਸਿਆ ਜਾ ਰਿਹਾ, ਜੋ ਵੀ ਦਿੱਤਾ ਜਾ ਰਿਹਾ, ਉਹ ਫੈਸਲਾ ਲੋਕਾਂ ਦਾ ਹੈ। ਲੋਕ ਉਹ ਉਹ ਚੀਜ਼ ਚਾਹੁੰਦੇ ਆ ਤਾਂ ਲੀਡਰ ਬੋਲਦੇ ਆ।
ਪਰ ਲੱਗਦਾ ਨਹੀਂ ਬਿੱਟੂ ਜੀ ਕਿ ਇਹ ਕਿਤੇ ਨਾ
ਬਹੁਤ ਮੈਨੂੰ ਇਸ ਗੱਲ ਤੇ ਨਾ ਮੈਂ ਬਹੁਤ ਲੱਭੇ ਵੀ ਕੋਈ ਡਿਕਸ਼ਨਰੀ ਦੇ ਵਿੱਚ, ਕੋਈ ਸ਼ਬਦ ਕੋਸ਼ ਦੇ ਵਿੱਚ ਇਹਦਾ ਕੋਈ ਸ਼ਬਦ ਹੋਵੇ, ਪਰ ਕੋਈ ਸ਼ਬਦ ਲੱਭਿਆ ਹੀ ਨਹੀਂ। ਐਦੋਂ ਐਦੋਂ ਨੀਵੀਂ ਬਦਲਾਅ ਜਿਹੜਾ ਕਹਿੰਦੇ ਸੀ, ਅਸਲੀ ਬਦਲਾਅ ਇਹ ਆ, ਵਾਕਈ ਬਦਲਾਅ ਹੋ ਗਿਆ।
ਰਾਜਨੀਤੀ ਦਾ
ਨਾ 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 ਨਾ, ਤਾਕਤ ਦਾ, ਸੱਤਾ ਦਾ। ਇਹ ਉਹ ਲੋਕ ਸੱਤਾ 'ਚ ਬੈਠੇ ਆ। ਕਮਿਸ਼ਨਰ, ਕਮਿਸ਼ਨਰ ਮੀਨ ਕੌਣ? ਗਵਰਨਮੈਂਟ। ਸੀਐਮ ਹਾਊਸ ਤੋਂ ਇਹ ਆਰਡਰ ਆਏ ਆ ਜੋ ਆ ਸਾਰਾ ਮੀਡੀਆ 'ਚ ਵੀ ਭਾਈ ਜਿਹੜੀਆਂ ਨਜਾਇਜ਼ ਦੁਕਾਨਾਂ ਨੇ ਉਹ ਬੰਦ ਕਰੋ।
ਆਰਡਰ ਹੈ।
ਉਹਨਾਂ ਨੇ ਬੰਦ ਕਰਤੀਆਂ। ਇਹ ਬਿਲਕੁਲ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ ਐਮਐਲਏ ਸਾਹਿਬਾਨਾਂ ਨੂੰ, ਇਹਨਾਂ ਨੂੰ ਸਭ ਪਤਾ ਸੀ। ਦੁਕਾਨਾਂ ਇਹਨਾਂ ਦੇ ਬਗੈਰ ਪੁੱਛੇ ਨਹੀਂ ਬੰਦ ਹੋਈਆਂ। ਉਦੋਂ ਬਾਅਦ ਹੀਰੋ ਬਣਨ ਲਈ ਜਾਂ ਜਿਹਦੇ ਨਾਲ ਵੀ ਜੋ ਕੁਝ ਕਰਨਾ ਸੀ ਉਹ ਕਰਕੇ, ਉਹ ਤਾਂ ਪਹਿਲਾਂ ਹੀ ਉਹਨਾਂ ਨੇ ਆਪ ਕਿਹਾ, ਜਦੋਂ ਆਪਣੀ ਕਾਂਗਰਸ ਪਾਰਟੀ ਦੀ ਸਾਡੀ ਸਰਕਾਰ ਸੀ, ਆਸ਼ੂ ਜੀ ਉਰੇ ਦੇ ਐਮਐਲਏ ਸੀ, ਮੰਤਰੀ ਸੀ, ਉਹ ਟੋਟਲ ਰੋਡ ਦਾ, ਮਾਡਲ ਟਾਊਨ ਦਾ ਜਿਹੜਾ ਮੰਦਰ ਜਿੱਥੇ ਸਾਰੀਆਂ ਦੁਕਾਨਾਂ ਹੋਈਆਂ, ਉਹਦਾ ਸਾਰਾ ਕੁਝ ਬਣਾ ਕੇ ਤਾਂ ਭੇਜਿਆ ਹੋਇਆ ਪਾਸ ਕਰਨ ਨੂੰ, ਕਮਰਸ਼ੀਅਲ ਕਰਨ ਨੂੰ, ਰੈਗੂਲਰ ਕਰਨ ਲਈ ਕਰਨ ਕਰਨ ਲਈ ਇਹਨਾਂ ਨੇ ਉਹ ਤਾਂ ਕਰਾਇਆ ਨਹੀਂ। ਤੇ ਆਹ ਖੇਡਾਂ ਰੋਜ਼ ਕਰਾਉਂਦੇ ਆ ਕਾਰਪੋਰੇਸ਼ਨ ਵਾਲੇ। ਯਾਰ ਸਰਕਾਰੀ ਸੀਲ ਤੋੜਨੀ ਜੁਰਮ ਪਤਾ ਕਿੱਡਾ ਵੱਡਾ ਯਾਰ।
ਕਹਿਣ ਦਾ ਮਤਲਬ ਕਿ ਸਕ੍ਰਿਪਟਡ ਹੈ, ਸਕ੍ਰਿਪਟਡ ਹੈ ਕਹਿਣ ਦਾ ਮਤਲਬ।
ਜੇ ਉਹ ਉਹ ਗਲਤ ਲੱਗੀਆਂ ਸੀ, ਮੇਰੀ ਇੱਕ ਗੱਲ ਸਮਝੋ, ਤੁਸੀਂ ਤਾਂ ਬਹੁਤ ਪੁਰਾਣੇ ਪੱਤਰਕਾਰ ਹੋ, ਮੈਂ ਮੰਨਦਾ ਵੀ ਉਹ ਸੀਲਾਂ ਗਲਤ ਲੱਗੀਆਂ, ਮੰਨ ਗਿਆ ਵੀ ਸਰਕਾਰ ਨੇ ਗਲਤ ਲਾਤੀਆਂ, ਤੇ ਸਰਕਾਰ ਤੋਂ ਹੀ ਖਿਲਾਉਂਦੇ।
ਤੁਸੀਂ ਮੇਰੀ ਫੋਲੋ ਕੀਤੀ ਨਾ ਗੱਲ, ਜੇ ਕਮਿਸ਼ਨਰ ਦਾ ਕੋਈ ਮਹਿਕਮਾ ਲਾ ਗਿਆ ਤੇ ਉਹਦੇ ਨਾਲ ਗੱਲ ਗੱਲ ਕਰਕੇ ਗੱਲ ਤਾਂ ਨਜ਼ਾਰਾ ਤਾਂ ਆਉਂਦਾ, ਤੁਹਾਡੀ ਤਾਂ ਪਤਾ ਲੱਗਦੀ।
ਕਮਿਸ਼ਨਰ ਹੀ ਕਰਾਂ, ਅਧਿਕਾਰੀਆਂ ਨੂੰ
ਇਹਦਾ ਮਤਲਬ ਤੁਹਾਡੀ ਤਾਂ ਕਿਤੇ ਪਹੁੰਚ ਹੀ ਹੈ ਨਹੀਂ ਕਿ ਤੁਹਾਡੀ ਤਾਂ ਕੋਈ ਸੁਣਦਾ ਹੀ ਨਹੀਂਗਾ। ਉਹ ਵਿਚਾਰਿਆਂ ਨੂੰ ਜਾਣ ਕੇ ਜਿਹੜੇ ਵੀਹ ਵੀਹ ਸਾਲ ਦੇ ਨਕਸ਼ੇ ਪਾਸ ਹੋਏ ਆ, ਉਹਨਾਂ ਨੂੰ ਤੁਸੀਂ ਜਾਣ ਕੇ ਬੰਦ ਕਰਾ ਕੇ ਉਦੋਂ ਬਾਅਦ ਜੱਫੀ ਪਾ ਕੇ ਵੀ ਖਿਲਾਤੀ ਕਿ ਨਾ? ਲੈ ਦੱਸੋ, ਇਹ ਕੋਈ ਗੱਲ ਹੋਈ? ਸਰਕਾਰ ਤੁਹਾਡੀ ਆ, ਉਹਨੇ ਹੀ ਬੰਦ ਕੀਤਾ। ਗੱਲ ਤਦ ਹੁੰਦੀ ਜੇ ਸਰਕਾਰੀ ਕਮਿਸ਼ਨਰ ਖੜਾ ਹੁੰਦਾ ਉੱਥੇ ਖੋਲਣ ਲਈ। ਤੁਸੀਂ ਅੱਧਾ ਘੰਟਾ ਵੀ ਦਿੰਦੇ ਰਹੇ ਮੀਡੀਆ ਸਾਹਮਣੇ ਵੀ ਮੈਂ ਅੱਧਾ ਘੰਟਾ ਉਡੀਕ ਰਿਹਾ, ਉੱਥੇ ਕਮਿਸ਼ਨਰ ਨੇ ਤਾਂ ਕੀ ਆਉਣਾ ਸੀ, ਕੋਈ ਉੱਥੇ ਪੀਐਨ ਨਹੀਂ ਆਇਆ। ਤੇ ਮੁੜ ਕੇ ਇਹ ਤਾਂ ਅਨਾਰਕੀ ਹੋ ਗਈ। ਇਸੇ ਤਰੀਕੇ ਨਾਲ ਯਾਰ ਹਾਲ ਦੇਖੋ ਕੀ ਆ। ਤੁਸੀਂ ਤੁਸੀਂ ਕਾਂਗਰਸ ਦੀ ਵੀ ਸਰਕਾਰ ਸੀ, ਬਲਕਾਰ ਸਿੰਧੂ ਮੇਅਰ ਸੀ, ਯਾਰ ਐਂ ਦੇਖਿਆ ਸੀ ਵੀ ਜਾਲੀ ਖਾਤਿਆਂ 'ਚ ਹੀ ਤਨਖਾਹਾਂ ਜਾ ਰਹੀਆਂ ਏ। ਉਹ ਵੀ ਐਫ ਆਈ ਆਰ ਇਹਨਾਂ ਦੀ ਸਰਕਾਰ 'ਚ ਇਹਨਾਂ ਤੇ ਹੀ ਦਰਜ ਹੋਈ ਆ, ਕਿਸੇ ਨੇ ਤਾਂ ਕੰਪਲੇਂਟ ਨਹੀਂ ਕੀਤੀ। ਇਹਨਾਂ ਦੇ ਮਹਿਕਮੇ 'ਚ ਕਰੋੜਾਂ ਰੁਪਈਆ। ਇਸ ਕਰਕੇ ਯਾਰ ਟੋਟਲ ਟੋਟਲ ਅਨਾਰਕੀ, ਭਾਂਡਾ ਫੁੱਟ ਗਿਆ ਟੋਟਲ ਇਹ। ਇਸ ਕਰਕੇ ਮੈਨੂੰ ਨਹੀਂ ਲੱਗਦਾ ਉਰੇ ਉਰੇ ਕੁਛ ਰਹਿ ਚੁੱਕਿਆ ਹੈ। ਉਹ ਤਾਂ ਆਪ ਹੀ ਕਹਿੰਦੇ ਆ ਵੀ ਜਿਹੜੇ ਉਤਲੇ ਅਫਸਰ ਬੈਠੇ ਉਹਨਾਂ ਨੂੰ ਕੋਈ ਛੱਡੀ ਥੋੜੀ ਗੱਲ ਥੋੜੀ ਆ। ਸੀਐਮ ਹਾਊਸ ਨੂੰ ਤਾਂ ਉਹਨਾਂ ਨੇ ਵਿੱਚ ਲੈ ਲਿਆ ਵੀ ਜੇ ਉਹਨਾਂ ਨੇ ਕੀਤਾ ਤਾਂ ਮੈਂ ਉਹਨਾਂ ਨੂੰ ਟਿੱਚ ਨਹੀਂ ਸਮਝਦਾ, ਜੇ ਉਤਲੇ ਅਫਸਰ ਜਿਹੜੇ ਬੈਠੇ ਆ ਉਹਨਾਂ ਨੂੰ ਮੈਂ ਕੁਛ ਨਹੀਂ ਸਮਝਦਾ, ਤੇ ਉਰੇ ਜਿਹੜੇ ਕਮਿਸ਼ਨਰ ਨੇ ਉਹ ਮੈਨੂੰ ਕੁਛ ਨਹੀਂ ਸਮਝਦੇ। ਇਹਦਾ ਮਤਲਬ ਇਹ ਨਾ ਇਹਨਾਂ ਨੇ ਕਿਹਾ ਵੀ ਮੈਂ ਉਹਨਾਂ ਨੂੰ ਕੁਛ ਨਹੀਂ ਸਮਝਦਾ, ਇਹਦਾ ਮਤਲਬ ਇਹ ਵੀ ਹੋਇਆ ਨਾਲ ਵੀ ਉਹ ਇਹਨਾਂ ਨੂੰ ਕੁਛ ਨਹੀਂ ਸਮਝਦੇ, ਕਿਉਂਕਿ ਤਾਂ ਹੀ ਸੀਲਾਂ ਲੱਗੀਆਂ।
ਇਹਨੂੰ ਇਦਾਂ ਵੀ ਦੇਖਿਆ ਜਾ ਸਕਦਾ ਕਿ ਅਹ, ਕਾ- ਆਪਣਾ ਅਹ, ਜਿਹੜਾ ਪ੍ਰਸ਼ਾਸਨਿਕ ਕੰਮ ਹੁੰਦਾ ਵਾ, ਜਿਹਨੂੰ ਕਹਿੰਦੇ ਆ ਕਿ ਆਪਾਂ ਅਹ, ਕਿ ਸਰਕਾਰੀ ਕੰਮ ਵਿੱਚ ਵਿਘਨ ਕਹਿ ਸਕਦੇ।
ਉਹ ਤਾਂ ਦੇਖੋ ਜਦੋਂ ਵੀ ਨਾ ਇਹ ਇਸ ਗੱਲ ਸੁਣੋ, ਇਹ ਸਾਡੇ ਨਾਲ ਪਹਿਲਾਂ ਸੀਗੇ, ਅਸੀਂ ਐਂ ਰੇਲਵੇ ਦੀ ਪਟੜੀ ਤੇ ਜਾ ਕੇ ਧਰਨਾ ਦੇਤਾ, ਉਹ ਐਫ ਆਈ ਆਰ ਦਰਜ ਹੋ ਗਈ। ਇਹਨਾਂ ਨੂੰ ਜਿਹੜੇ ਸਰਕਾਰੀ ਮੁਲਾਜ਼ਮ ਨੇ ਨਾ, ਉਹਨਾਂ ਨੇ ਇਹ ਨਹੀਂ ਦੇਖਣਾ, ਉਹਨਾਂ ਨੇ ਉਹ ਰੋਜ਼ਨਾਮਚੇ 'ਚ ਵੀ ਸਰਕਾਰੀ ਸੀਲਾਂ ਤੋੜੀਆਂ ਉਹ ਲਿਖ ਕੇ ਰੱਖ ਲੈਣਾ ਏ। ਅੱਜ ਇਹ ਸੱਤਾ 'ਚ ਹੋਣਗੇ ਬੇਸ਼ੱਕ ਉਹ ਢਕੀ ਰੱਖਣਗੇ, ਪਰ ਜਿੱਦਣ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ ਸਾਰੀਆਂ ਫਾਈਲਾਂ ਉਹ ਪਰਚਿਆਂ ਵਾਲੀਆਂ ਨਿਕਲੇ ਆਉਂਦੀਆਂ। ਇਸ ਗੱਲ ਤੇ ਪਰਚੇ ਹੋਣੇ ਹੀ ਹੋਣੇ ਆ। ਇਹ ਨਹੀਂ ਕਹਿਣਗੇ ਵੀ ਇਹ ਪਰਚਿਆਂ ਤੋਂ ਨਹੀਂ ਡਰਦੇ, ਉਹ ਤਾਂ ਉਹਨਾਂ ਨੇ ਕਿਹਾ ਹੀ ਆ ਵੀ ਮੈਂ ਨਹੀਂ ਡਰਦਾ ਪਰਚਿਆਂ ਪੁਰਚਿਆਂ ਤੋਂ, ਜੋ ਕੁਛ ਆ ਮੇਰੇ ਤੇ ਕਰੋ। ਪਰ ਗੱਲ ਕਹਿਣ ਦੀ ਇਹ ਹੋ ਗਈ ਵੀ ਇਹਨਾਂ ਦਾ ਇਹ ਹਾਲ ਹੋ ਗਿਆ, ਨਾ ਇਹਨਾਂ ਦੀ ਕੋਈ ਸੁਣਦਾ ਨਾ ਇਹ ਕਿਸੇ ਦੀ ਸੁਣਦੇ ਆ। ਇਹਦਾ ਮਤਲਬ ਅਨਾਰਕੀ, ਬਨਾਨਾ ਰਿਪਬਲਿਕ
ਸੈਟਿੰਗਾਂ ਨਹੀਂ ਸਰ, ਸੈਟਿੰਗਾਂ ਤਾਂ ਨਹੀਂ?
ਹੈ ਜੀ। ਸੈਟਿੰਗਾਂ ਤਾਂ ਐਕਸਪੋਜ਼ ਹੋ ਗਏ, ਸੈਟਿੰਗਾਂ ਵਾਲੀਆਂ ਗੱਲਾਂ ਐਕਸਪੋਜ਼ ਕਰਤੇ ਇਹਨਾਂ ਨੂੰ, ਕਿਉਂਕਿ ਲੜਾਈ ਚੱਲਦੀ ਆ, ਉਹ ਕਹਿੰਦਾ ਮੈਂ ਲੈਣੇ ਆ, ਉਹ ਕਹਿੰਦਾ ਮੈਂ ਲੈਣੇ ਆ।
ਕੌਣ ਕਿਹਨੇ ਕਿਹਨੇ ਕੀ ਲੈਣਾ ਸਰ?
ਐਡਮਿਨਿਸਟ੍ਰੇਸ਼ਨ ਤੇ ਐਡਮਿਨਿਸਟ੍ਰੇਸ਼ਨ ਤੇ ਐਮਐਲਏ ਦੀ ਲੜਾਈ ਚੱਲ ਪਈ।
ਸਰ ਕਿਹਨੇ ਕੀ ਲੈਣਾ? ਸਰ ਕਿਹਨੇ ਕੀ ਲੈਣਾ?
ਲੈਣ ਦੇਣ ਕਾਹਦੀ ਹੁੰਦੀ ਹੁੰਦੀ ਆ, ਤੁਹਾਨੂੰ ਨਹੀਂ ਪਤਾ?
ਸਰ, ਇੱਕ ਆਖਰੀ ਸਵਾਲ ਹੈ, ਨਵਜੋਤ ਸਿੰਘ ਸਿੱਧੂ ਨੇ ਅੱਜ ਫੇਰ ਕਿਹਾ ਕਿ ਇਸ ਤਰ੍ਹਾਂ ਰੈਲੀਆਂ ਉਹ ਕਰਦੇ ਰਹਿਣਗੇ, ਉਹ ਨਹੀਂ ਰੁਕਣਗੇ।
ਉਹ ਉਹਨਾਂ ਨੂੰ ਉਹਨਾਂ ਨੂੰ ਪਤਾ।
ਦੇਖੋ, ਜਿਹੜੀਆਂ ਦੁਕਾਨਾਂ ਕਾਰਪੋਰੇਸ਼ਨ ਨੇ ਪ੍ਰੋਸੈਸ ਫੋਲੋ ਕਰਕੇ ਸੀਲ ਕੀਤੀਆਂ ਨੇ, ਉਹ ਜਾਂ ਤਾਂ ਅਦਾਲਤ ਦੇ ਹੁਕਮ ਨਾਲ ਖੁੱਲ੍ਹ ਸਕਦੀਆਂ ਨੇ ਜਾਂ ਕਾਰਪੋਰੇਸ਼ਨ ਜਿਸ ਵਜ੍ਹਾ ਕਰਕੇ ਸੀਲ ਕੀਤੀ ਹੈ ਉਹ ਵਜ੍ਹਾ ਖਤਮ ਹੋ ਜਾਵੇ ਤਾਂ ਖੁੱਲ੍ਹ ਸਕਦੀਆਂ ਨੇ। ਨਹੀਂ ਭਾਵੇਂ ਕੋਈ ਕਿੰਨਾ ਵੀ ਸ਼ਕਤੀਸ਼ਾਲੀ ਬੰਦਾ ਹੋਵੇ, ਕਿਸੇ ਨੂੰ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ। ਜਿਹੜੀਆਂ ਪਾਵਰਸ ਕਾਰਪੋਰੇਸ਼ਨ ਨੂੰ under Punjab Municipal Corporation Act ਮਿਲੀਆਂ ਹੋਈਆਂ ਨੇ, ਉਹ power Punjab Municipal Corporation Act corporation ਹੀ ਆਪਣੀਆਂ ਕਰ ਸਕਦੀਆਂ ਨੇ। ਤਾਂ ਅਨਾਰਕੀ ਹੋ ਗਈ ਨਾ ਜੀ ਕਿ ਅਥਾਰਟੀਜ਼ ਲਾਈ ਜਾਣ ਤੇ ਪੋਲੀਟੀਕਲ ਆਦਮੀ ਭੰਨੀ ਜਾਣ, ਇਹ ਪੋਸੀਬਲ ਨਹੀਂ ਲਾਅ ਦੇ ਵਿੱਚ।
ਜੀ ਸਰ, ਇਸ ਕੇਸ 'ਚ ਹੁੰਦਾ ਕੀ ਸਰ, ਇਸ ਕੇਸ 'ਚ ਹੋਣਾ ਕੀ ਚਾਹੀਦਾ ਹੁਣ ਤੁਹਾਨੂੰ ਕੀ ਲੱਗਦਾ ਐਜ਼ ਅ ਪੋਲੀਟੀਸ਼ੀਅਨ?
ਦੇਖੋ, ਇਹਦੇ ਵਿੱਚ ਕ੍ਰਿਮੀਨਲ ਕੰਪਲੇਂਟ ਵੀ ਫਾਈਲ ਕਰ ਸਕਦੇ ਆ, ਰੀਸੇਲ ਵੀ ਰੀਸੀਲ ਵੀ ਕਰ ਸਕਦੇ ਨੇ ਤੇ ਇਨਸ਼ੋਰ ਕਰ ਸਕਦੇ ਨੇ ਕਿ ਇਹ ਤੋੜਨ ਵਾਲੇ ਦੇ ਤੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਦੋਹਾਂ ਤੇ ਕਿ ਮਨਸ਼ਾ ਨਾਲ ਤੋੜਿਆ ਗਿਆ, ਕਾਨੂੰਨ ਨੂੰ ਉਲੰਘਣਾ ਕਰਨ ਲਈ ਪੁਲਿਸ ਕੇਸ ਵੀ ਰਜਿਸਟਰ ਹੋ ਸਕਦਾ।
ਅਜੀਬ ਨਹੀਂ ਲੱਗਦਾ ਕਿ ਪਹਿਲਾਂ ਕਾਰਪੋਰੇਸ਼ਨ ਸੀਲ ਕਰਦੀ ਹੈ ਤੇ ਫਿਰ ਵਿਧਾਇਕ ਸਾਹਿਬ ਖੋਲ੍ਹਣ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਿਹੜੀ ਅਥਾਰਟੀ ਜਿਹਦੇ ਕੋਲ ਆ ਕਾਨੂੰਨ 'ਚ ਉਹੀ ਯੂਜ਼ ਕਰਨੀ ਚਾਹੀਦੀ ਹੈ। ਪੋਲੀਟੀਕਲ ਬੰਦੇ ਨੂੰ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਸਟੈਬਲਿਸ਼ਡ ਕਾਨੂੰਨ ਦੇ ਖਿਲਾਫ ਹੋਵੇ। ਮੈਂ ਉਹਦੇ ਨਾਲ ਹੋ ਸਕਦਾ ਸੀਲ ਕਰਨ ਦੇ ਨਾਲ ਸਹਿਮਤ ਹੋਵਾਂ, ਇੱਕ ਮਿੰਟ ਲਾਓ, ਪਰ ਮੇਰੇ ਲਈ ਉਹਦਾ ਕੰਮ ਹੈ ਕਿ ਮੈਂ ਕਾਰਪੋਰੇਸ਼ਨ ਅਥਾਰਟੀਜ਼ ਨੂੰ ਕਹਾਂ ਕਿ ਇਹਨੂੰ ਰੀਲੁੱਕ ਕਰੋ, ਪਰ ਮੈਂ ਆਪ ਜਾ ਕੇ ਉਹਨੂੰ ਖੁਲਵਾਵਾਂ, ਇਹ ਮੇਰੇ ਕੋਲ ਇਖਤਿਆਰਾਤ ਨਹੀਂ ਹੈ।
ਅੱਛਾ ਸਰ।
ਦੇਖੋ ਜੀ, ਨਜਾਇਜ਼ ਤਾਂ ਕੋਈ ਚੀਜ਼ ਵੀ ਨਹੀਂ ਹੋਣੀ ਚਾਹੀਦੀ। ਤਾਂ ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਨਜਾਇਜ਼ ਤਾਂ ਆਪਾਂ ਸਭ ਨੂੰ ਰੋਕਦੇ ਪਏ ਹਾਂ।
ਜੀ, ਬੀਤੇ ਦਿਨ ਸਰ ਕਾਰਪੋਰੇਸ਼ਨ ਵੱਲੋਂ ਕੁਝ ਦੁਕਾਨਾਂ ਢਾਈ ਬੰਦ ਕੀਤੀ ਗਈਆਂ, ਸੀਲ ਕੀਤੀ ਗਈਆਂ।
ਦੇਖੋ ਦੇਖੋ ਕਿਸੇ ਦਾ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਇਹ ਸਬ ਜੁਡੀਸ਼ੀਅਲ ਮੈਟਰ ਹੋ ਜਾਂਦੇ ਆ। ਸਾਨੂੰ ਉਹਨੂੰ ਮੱਦੇਨਜ਼ਰ ਰੱਖ ਕੇ ਗੱਲ ਕਰਨੀ ਚਾਹੀਦੀ ਹੈ ਇਹਦੇ ਤੇ ਉੱਤੇ।
ਨਹੀਂ ਨਹੀਂ ਸਰ, ਕਾਰਪੋਰੇਸ਼ਨ ਨੇ ਸੀਲ ਕੀਤੀਆਂ ਨੇ ਦੁਕਾਨਾਂ।
ਹਾਂ, ਕਾਰਪੋਰੇਸ਼ਨ ਦੇ ਮੈਟਰ ਹੋਊਗੇ ਉਹਨਾਂ ਨਾਲ ਕੋਈ ਨਾ ਕੋਈ ਹੋਣੀ ਚਾਹੀਦੀ ਕਿਸੇ ਦਾ। ਅਗਰ ਪਹਿਲੀ ਗੱਲ ਤਾਂ ਜਿਹਨੇ ਅਹ, ਨਹੀਂ ਲੀਗਲੀ ਕੰਮ ਕੀਤਾ, ਉਹਦੇ ਉਹਦੇ ਤੇ ਵੀ ਹੋਣਾ ਚਾਹੀਦਾ, ਲੇਕਿਨ ਜਿਹਦਾ ਕੋਈ ਕੀਤਾ ਹੈ ਉਹਨੂੰ ਦੇਖਣਾ ਚਾਹੀਦਾ। ਓਕੇ।